ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ੍ਹ ਆਪਾਂ ਕਲਗੀਧਰ ਖੇਡ ਮੇਲਾ ਕਰਵਾਇਆ ਸੀ, ਉਸ ਦੇ ਵਿੱਚ ਜੋ ਆਪਾਂ 5911 ਟਰੈਕਟਰ ਦਿੱਤੇ ਸੀਗੇ ਬਾਹੂ ਅਕਬਰਪੁਰ ਤੇ ਹਾਕਮ ਵਾਲਾ, ਉਹਦੇ ਵਿੱਚ ਜੋ ਆਪਾਂ ਬੈਸਟ ਰੇਡਰ ਕੱਢਿਆ ਸੀਗਾ ਅੰਬਾ ਸੁਰ ਸਿੰਘ ਵਾਲਾ, ਤੇ ਉਹ ਬਾਅਦ ਦੇ ਵਿੱਚ ਇੱਕ ਟੈਕਨੀਕਲ ਜਦੋਂ ਆਪਣੇ ਦਾ ਇਤਰਾਜ਼ ਆਇਆ, ਉਹ ਟੈਕਨੀਕਲ ਜਦੋਂ ਅਸੀਂ ਦੇਖੀ ਸਾਰੀ ਕਮੇਟੀ ਨੇ, ਤਾਂ ਉਹਦੇ ਵਿੱਚ ਡਿਸਪਿਊਟ ਸੀਗਾ। ਉਹਦਾ ਹੱਲ ਕਰਦੇ ਹੋਏ ਅਸੀਂ ਭੂਰੀ ਸੀਸਰ ਵਾਲਾ ਜਿਹੜਾ ਹਰਿਆਣੇ ਵਾਲਾ ਸਾਡਾ ਰੇਡਰ ਆ ਤੇ ਅੰਬੇ ਸੁਰ ਸਿੰਘ ਵਾਲੇ ਦੇ ਵਿਚਕਾਰ ਉਹ ਸਾਂਝਾ ਕਰਤਾ। ਸੋ ਅਸੀਂ ਇਹਨਾਂ ਨੂੰ ਦੋਨਾਂ ਨੂੰ ਉਹ ਬਣਦਾ ਹੱਕ ਆ ਜਿਹੜਾ ਪ੍ਰਾਈਜ਼, ਉਹ ਅੱਧਾ ਬਾਈ ਜੀ ਹੋਣਾਂ ਨੂੰ ਦੇਤਾ, ਭੂਰੀ ਸੁਰ ਸਿੰਘ ਵਾਲੇ। ਲਓ ਜੀ, ਪ੍ਰਧਾਨ ਜੀ ਸਾਡੇ ਦੇ ਰਹੇ ਆ। ਹਾਂਜੀ। ਬਹੁਤ ਧੰਨਵਾਦ ਜੀ ਇਹਨਾਂ ਦਾ ਵੀ ਸਾਨੂੰ ਸਹਿਯੋਗ ਦੇਣ ਤੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਕੋਈ ਨਹੀਂ, ਸੌਰੀ, ਉਹ ਕਈ ਵਾਰ ਹੋ ਜਾਂਦਾ ਬੰਦਾ।